ਕਿਤਾਬ ਲਿਖੀ ਸੀ, 2011 ਚ ਗਵਰਨਰ ਸਾਹਿਬ ਨੇ ਰਿਲੀਜ਼ ਕੀਤੀ ਸੀ। ਲਓ ਸੁਣੋ।
ਬਿੰਦਰਖੀਏ ਤੇ ਪੂਰੀ ਕਿਤਾਬ ਆਈ ਹੋਈ ਇਹਨਾਂ ਦੀ।
ਹੁਣ ਮੈਂ ਤੁਹਾਨੂੰ ਸਾਰਾ ਵਿਸਥਾਰ ਸਮਝਾ ਦਿੰਦਾ ਜੀ ਬਿੰਦਰਖੀਆ ਕੀ ਸੀ, ਕੀ ਕਿਤਾਬ ਲਿਖੀ ਸੀ। ਸੁਰਜੀਤ ਬਿੰਦਰਖੀਆ ਰਿਸ਼ਤੇਦਾਰੀ 'ਚ ਮੇਰਾ ਵੱਡਾ ਭਾਈ ਸੀ, ਉਹਦੇ ਦਾਦੇ ਨੂੰ ਮੇਰੀ ਦਾਦੀ ਭੂਆ ਵਿਆਹੀ ਸੀ। ਬਿੰਦਰਖੀਏ ਦੀ ਜੀਵਨੀ ਲਿਖਣ ਦਾ ਮੈਨੂੰ ਮਾਣ ਹੈ। ਗਵਰਨਰ ਪੰਜਾਬ ਨੇ ਰਿਲੀਜ਼ ਕੀਤੀ, ਕਹਿੰਦਾ ਹਿੱਕ ਤਾਣ ਮੈਂ। ਜੀਵਨੀ ਕਾਹਦੀ ਲਿਖੀ ਉਹਨੇ ਮੈਨੂੰ ਤਾਰਤਾ, ਸੁਣੋ ਕਿੰਜ ਲਿਖੀ ਬਿੰਦਰਖੀਏ ਦੀ ਵਾਰਤਾ। ਸੁਪਨਾ ਸੀ ਮੈਨੂੰ ਇੱਕ ਆਇਆ ਰਾਤ ਨੂੰ, ਬਿੰਦਰਖੀਏ ਨੇ ਸੀ ਜਗਾਇਆ ਰਾਤ ਨੂੰ। ਕਹਿੰਦਾ ਲਿਖ ਮੇਰਾ ਇਤਿਹਾਸ ਵੀਰਨਾ, ਇਹ ਗੱਲਾਂ ਲਿਖੀਂ ਵਿੱਚ ਖਾਸ ਵੀਰਨਾ। ਮੈਂ ਕਿਹਾ ਬਾਈ ਮੈਨੂੰ ਡਰ ਲੱਗਦਾ, ਤੂੰ ਤਾਂ ਗੇੜਾ ਲਾਇਆ ਹੋਇਆ ਸਾਰੇ ਜੱਗ ਦਾ, ਕਿੱਥੇ ਕਿੱਥੇ ਤੇਰਾ ਮੈਂ ਹਿਸਾਬ ਲੱਭੂੰਗਾ, ਕਿਹੜੀ ਕਿਹੜੀ ਗੱਲ ਦਾ ਜਵਾਬ ਲੱਭੂੰਗਾ। ਕਹਿੰਦਾ ਰੱਖ ਹੌਸਲਾ ਮੈਂ ਨਾਲ ਖੜਾਂਗਾ, ਹੱਥ ਹੋਊ ਤੇਰਾ ਪੈਨ ਮੈਂ ਫੜਾਂਗਾ, ਜਦੋਂ ਚਾਹੇ ਉਦੋਂ ਮੈਨੂੰ ਯਾਦ ਕਰ ਲਈਂ, ਜਿੰਨੀ ਚਾਹੇ ਉਨੀ ਤੂੰ ਕਿਤਾਬ ਭਰ ਲਈਂ। ਉਹੀ ਗੱਲ ਹੋ ਗਈ ਜਦੋਂ ਸੀ ਮੈਂ ਸੋਚਦਾ, ਸੁਪਨੇ 'ਚ ਆ ਕੇ ਰਾਤੀਂ ਸੀ ਦਬੋਚਦਾ। ਲਿਖਦਾ ਸੀ ਮੈਂ ਗੱਲਾਂ ਉਹ ਲਿਖਾਉਂਦਾ ਸੀ, ਲਿਖਣੇ ਦਾ ਵੱਲ ਮੈਨੂੰ ਉਹ ਸਿਖਾਉਂਦਾ ਸੀ। ਆਪਣੀ ਕਿਤਾਬ ਆਪ ਹੀ ਲਿਖਾ ਗਿਆ, ਲਿਖਣੇ ਦਾ ਚੱਜ ਮੈਨੂੰ ਉਹ ਸਿਖਾ ਗਿਆ। ਹਰ ਵੇਲੇ ਬਾਈ ਮੇਰੇ ਨਾਲ ਖੜ੍ਹਾ ਸੀ, ਉਮਰ 'ਚ ਮੈਥੋਂ 10 ਸਾਲ ਬੜਾ ਸੀ। ਆਖਿਆ ਜੋ ਉਹਨੇ ਉਹ ਮੈਂ ਪੂਰਾ ਕਰਤਾ, ਉਹਦਾ ਇਤਿਹਾਸ ਲੋਕਾਂ ਮੂਹਰੇ ਧਰਤਾ। ਮੇਰੀ ਅਰਦਾਸ ਰੱਬਾ ਤੇਰੇ ਪਾਸ ਜੀ, ਚਰਨਾਂ 'ਚ ਰੂਹ ਨੂੰ ਬਖਸ਼ੋ ਨਿਵਾਸ ਜੀ। ਇਹ ਤਾਂ ਸੀ ਬਿੰਦਰਖੀਏ ਦੀ ਜਿਹੜੀ ਮੇਰੇ ਨਾਲ ਸਾਂਝ ਹੈ। ਹੁਣ ਸੁਣੋ ਬਿੰਦਰਖੀਆ ਕੀ ਸੀ। ਸ਼ੁਰੂ ਸ਼ੁਰੂ ਵਿੱਚ ਬਿੰਦਰਖੀਏ ਦੀ ਭੁਪਿੰਦਰ ਮਟੌਰ ਨੇ ਕਲਮ ਚਲਾਈ, ਮੱਖਣੀ ਸਾਊਂਡ ਵਾਲਿਆਂ ਤੋਂ ਇਹਨਾਂ ਰੀਲ ਤਿਆਰ ਕਰਵਾਈ। ਸੰਨ 86 ਸਤੰਬਰ ਦਾ ਦਿਨ ਐਤਵਾਰ ਮਿਤੀ 28, ਆਰਟ ਲਿੰਕ ਮੋਹਾਲੀ ਨੇ ਬਿੰਦਰਖੀਆ ਨਾਈਟ ਕਰਾਈ। ਬਿੰਦਰਖੀਏ ਨੇ ਨੱਚ ਟੱਪ ਕੇ ਉੱਚੀ ਸੁਰ ਵਿੱਚ ਗਾਇਆ। ਉਸ ਤੋਂ ਮਗਰੋਂ 88 ਦੇ ਵਿੱਚ ਫੇਰ ਦੁਬਾਰਾ ਆਇਆ। ਟੈਗੋਰ ਥੀਏਟਰ ਚੰਡੀਗੜ੍ਹ ਦਾ ਹਾਊਸ ਹੋ ਗਿਆ ਫੁੱਲ, ਸ਼ਮਸ਼ੇਰ ਸੰਧੂ ਵੀ ਪਹੁੰਚ ਗਿਆ ਅੱਜ ਪਾਉਣ ਕਲਾ ਦਾ ਮੁੱਲ। ਇੱਕ ਹੱਥ ਟ੍ਰਿਬਿਊਨ ਪੰਜਾਬੀ ਕਲਾ ਦੀ ਪੱਤਰਕਾਰੀ, ਦੂਜੀ ਮੁੱਠੀ ਬੰਦ ਤੇ ਉਸ ਵਿੱਚ ਨਿੱਗਰ ਗੀਤਕਾਰੀ। ਪਰਖਣ ਸ਼ਕਤੀ ਬੜੀ ਸੰਧੂ ਦੀ, ਲੈਂਦਾ ਰਮਜ ਪਛਾਣ, ਲੁਧਿਆਣੇ ਦੇ ਥੰਮ੍ਹ ਗਵੱਈਆਂ ਦੇ ਨਾਲ ਪੀਣ ਖਾਣ। ਬਿੰਦਰਖੀਏ ਨੇ ਰੰਗ ਬੰਨ੍ਹਿਆ, ਹੋ ਗਈ ਬੱਲੇ ਬੱਲੇ, ਸ਼ਮਸ਼ੇਰ ਸੰਧੂ ਨੇ ਹੱਥ ਮਿਲਾਇਆ, ਉਤਰਿਆ ਜਦ ਥੱਲੇ। ਵੇਲਾ ਢਲਦੀ ਸ਼ਾਮ ਦਾ ਤੇ ਪੈਣ ਲੱਗੀ ਸੀ ਰਾਤ, ਸੰਖੇਪ ਜਿਹੀ ਦੋਹਾਂ ਵਿਚਾਲੇ ਹੋਈ ਸੀ ਗੱਲਬਾਤ। ਸਮੇਂ ਨਾਲ ਇਤਿਹਾਸਕ ਬਣ ਗਈ ਸਰਸਰੀ ਮੁਲਾਕਾਤ, ਸ਼ਾਇਰ ਤੇ ਫਨਕਾਰ ਨੇ ਸਾਂਝੇ ਕੀਤੇ ਇੰਜ ਜਜ਼ਬਾਤ। ਸੰਧੂ ਸ਼ਮਸ਼ੇਰ ਮੈਨੂੰ ਕਹਿੰਦੇ ਲੋਕ ਨੇ, ਗੀਤਾਂ ਦੇ ਭੰਡਾਰ ਮੇਰੇ ਕੋਲ ਥੋਕ ਨੇ, ਮਿਲਣੇ ਦੀ ਯਾਰਾ ਮੈਨੂੰ ਥਾਂ ਦੱਸ ਜਾ, ਅਤਾ ਪਤਾ ਆਪਣਾ ਗਰਾਂ ਦੱਸ ਜਾ। ਪਹਿਲਵਾਨ ਸੁੱਚਾ ਸਿੰਘ ਮੇਰਾ ਬਾਪ ਜੀ, ਮੈਂ ਵੀ ਚਾਹੁੰਦਾ ਮਿਲਣਾ ਤੁਹਾਨੂੰ ਆਪ ਜੀ, ਚਾਰ ਭੈਣਾਂ ਦਾ ਹਾਂ ਵੀਰ 1.25 ਲੱਖ ਜੀ, ਰਹਿੰਦਾ ਸੁਰਜੀਤ ਪਿੰਡ ਬਿੰਦਰਖ ਜੀ। ਸੁਣ ਕੇ ਜਵਾਬ ਸੰਧੂ ਗਿਆ ਚੌਂਕ ਸੀ, ਹੋਰ ਕਹਿੰਦਾ ਦੱਸ ਕਿਹੜੇ ਰੱਖੇ ਸ਼ੌਂਕ ਜੀ, ਕਿੱਧਰੋਂ ਦੀ ਜਾਂਦਾ ਪਿੰਡ ਰਾਹ ਦੱਸ ਜਾ, ਕਿੰਨੀ ਦੂਰ ਤੇਰਾ ਇਹ ਗਰਾਂ ਦੱਸ ਜਾ। ਬਿੰਦਰਖੀਏ ਨੇ ਦੂਜਾ ਸ਼ੌਂਕ ਦੱਸਿਆ, ਦੇਖ ਕੇ ਸਰੀਰ ਸ਼ਮਸ਼ੇਰ ਹੱਸਿਆ। ਆਖੇ ਪਹਿਲਵਾਨੀ ਵਿੱਚ ਕਈਆਂ ਨੂੰ ਮੈਂ ਜਿੱਤਿਆ, ਸੋਨੇ ਵਾਲਾ ਮੈਡਲ ਸੀ ਕੇਰਾਂ ਜਿੱਤਿਆ। ਬਾਪੂ ਕਹਿੰਦਾ ਪਹਿਲਵਾਨੀ ਸਾਂਭ ਰੱਖ ਜੀ, ਰੋਪੜ ਦੇ ਨੇੜੇ ਪੈਂਦਾ ਬਿੰਦਰਖ ਜੀ।
ਸੰਧੂ ਕਹਿੰਦਾ ਚੰਗਾ ਫਿਰ ਮੈਂ ਹਾਂ ਚੱਲਦਾ, ਤੂੰ ਤਾਂ ਮੈਨੂੰ ਜਾਪਦਾ ਸਟਾਰ ਕੱਲ੍ਹ ਦਾ, ਮੇਰੇ ਲਾਇਕ ਸੇਵਾ ਕੋਈ ਤਾਂ ਦੱਸ ਜਾ, ਕਦੋਂ ਆਵਾਂ ਤੇਰੇ ਮੈਂ ਗਰਾਂ ਦੱਸ ਜਾ। ਕਿਹਾ ਬਿੰਦਰਖੀਏ ਨੇ ਚੰਗਾ ਬਾਈ ਜੀ, ਇੱਕ ਗੱਲ ਕਹਿਣ ਤੋਂ ਨਾ ਸੰਗਾ ਬਾਈ ਜੀ, ਸੁਣਿਆ ਮੈਂ ਪਾਰਖੂ ਤੁਹਾਡੀ ਅੱਖ ਜੀ, ਖੁੱਲ੍ਹੇ ਨੇ ਦਵਾਰ ਸਦਾ ਬਿੰਦ ਰੱਖ ਜੀ। ਸ਼ਾਇਰੀ ਅਤੇ ਗਾਇਕੀ ਦੀ ਜੁੜੀ ਡੋਰ ਸੀ, ਬੜਾ ਖੁਸ਼ ਹੋਇਆ ਤੱਕ ਕੇ ਟੈਗੋਰ ਸੀ। ਟੈਗੋਰ ਥੀਏਟਰ 'ਚ ਮਿਲੇ ਸੀ। ਸ਼ਾਇਰੀ ਅਤੇ ਗਾਇਕੀ ਦੀ ਜੁੜੀ ਡੋਰ ਸੀ, ਬੜਾ ਖੁਸ਼ ਹੋਇਆ ਤੱਕ ਕੇ ਟੈਗੋਰ ਸੀ। ਜਨ ਗਨ ਮਨ ਜਿਹਨੇ ਗੀਤ ਲਿਖਿਆ, ਰੂਹ ਦਾ ਪਰਛਾਵਾਂ ਦੋਹਾਂ ਨੂੰ ਨਾ ਦਿਖਿਆ। ਉਹ ਤੋਂ ਬਾਅਦ ਇਹ ਜੋੜੀ ਹਿੱਟ ਹੋ ਗਈ, ਗਾਇਕੀ ਦੇ ਅੰਬਰਾਂ 'ਚ ਫਿੱਟ ਹੋ ਗਈ। ਪਿੰਡਾਂ ਸ਼ਹਿਰਾਂ ਫਿਲਮਾਂ 'ਚ ਲੱਗੇ ਖਾੜੇ ਜੀ, ਸੰਧੂ ਕਦੇ ਲਿਖਦਾ ਨਾ ਗੀਤ ਮਾੜੇ ਜੀ। ਠੇਕਾ ਲੰਬੀਆਂ ਦੇ ਨਾਲ ਪਾਸਾ ਥੱਲੇ ਆ, ਡਿਸਕੋ ਭਜਾਈ ਪੌਪ ਨੂੰ ਦਵੱਲਿਆ, ਇੰਨਾ ਲੰਬਾ ਜੋੜ ਨਾ ਕੋਈ ਹੋਰ ਟਿਕਿਆ, ਲੋਕਾਂ ਦਾ ਨਾ ਦੁੱਧ ਦਾ ਪਾਣੀ ਵਿਕਿਆ। ਕੱਚੀ ਪਿੱਲੀ ਗਾਇਕੀ ਦੇ ਚਿੱਬ ਕੱਢ ਤੇ, ਯਾਰ ਬੋਲਦੇ ਨਾ ਕੇ ਝੰਡੇ ਗੱਡ ਤੇ, ਮੁੜ ਮੁੜ ਲਾ ਕੇ ਨੱਚਦੇ ਨੇ ਸਭ ਜੀ, ਕਿੱਥੋਂ ਕਿੱਥੇ ਮੇਲ ਹੈ ਕਰਾਉਂਦਾ ਰੱਬ ਜੀ, ਜਨਮਾਂ ਦੇ ਮੇਲ ਹੈ ਮਿਲਾਉਂਦਾ ਰੱਬ ਜੀ, ਆਪੇ ਹੀ ਵਿਛੋੜੇ ਫਿਰ ਪਾਉਂਦਾ ਰੱਬ ਜੀ, ਕੱਚੇ ਫਲ ਤੋੜ ਕੇ ਉਹ ਲਿਜਾਂਦਾ ਰੱਬ ਜੀ, ਔਜਲੇ ਤੋਂ ਵਾਰਤਾ ਲਿਖਾਉਂਦਾ ਰੱਬ ਜੀ, ਔਜਲੇ ਤੋਂ ਵਾਰਤਾ ਲਿਖਾਉਂਦਾ ਰੱਬ ਜੀ। ਬਹੁਤ ਧੰਨਵਾਦ। Thank you. Thank you ਜੀ।
ਬਹੁਤ
ਆਪਣੇ ਸ਼ਬਦਾਂ ਦੇ ਵਿੱਚ ਇਹਨਾਂ ਨੇ ਬਹੁਤ ਬਾਖੂਬੀ ਤੁਸੀਂ ਸਟੇਜ ਨੂੰ ਲਾਇਆ, ਬਹੁਤ ਬਹੁਤ ਧੰਨਵਾਦ।
Thank you ਜੀ।
ਤੇ ਧੰਨਵਾਦ ਸਰ ਪ੍ਰੋਗਰਾਮ।
ਬਹੁਤ ਬਹੁਤ ਵਧਾਈਆਂ ਸਭ ਨੂੰ, ਸਭ ਨੂੰ ਪ੍ਰੋਗਰਾਮ ਦੀ।